ਨੌਜਵਾਨ ਦੇ ਨਾਲ ਵਿਆਹ ਕਰਵਾ ਕੇ ਕੈਨੇਡਾ ਗਈ ਕੁੜੀ ਨੇ ਹੁਣ ਮੁੰਡੇ ਨੂੰ ਕੈਨੇਡਾ ਬੁਲਾਉਣ ਤੋਂ ਕੋਰੀ ਨਾਂਹ ਕਰ ਦਿੱਤੀ ਹੈ। ਮਾਮਲਾ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਦੇ ਪਿੰਡ ਪੰਡੋਰੀ ਮਹਿਤਮਾ ਤੋਂ ਹੈ, ਜਿੱਥੇ ਕਿ ਇੱਕ ਨੌਜਵਾਨ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਇਲਜ਼ਾਮ ਲਗਾਏ ਨੇ ਕਿ ਉਸ ਦਾ ਵਿਆਹ ਜ਼ਿਲ੍ਹਾ ਕਪੂਰਥਲਾ ਦੀ ਤਹਿਸੀਲ ਫਗਵਾੜਾ ਦੇ ਪਿੰਡ ਚਹੇੜੂ ਦੀ ਇੱਕ ਕੁੜੀ ਦੇ ਨਾਲ ਹੋਇਆ ਸੀ ਤੇ ਉਹਨਾਂ ਵੱਲੋਂ ਕੁੜੀ ਨੂੰ ਪੰਦਰਾਂ ਲੱਖ ਰੁਪਇਆ ਖਰਚ ਕਰਕੇ ਕੈਨੇਡਾ ਭੇਜਿਆ ਗਿਆ ਸੀ ਤੇ ਇਸ ਤੋਂ ਬਾਅਦ ਕੁੜੀ ਵਿਆਹ ਕਰਵਾਉਣ ਦੇ ਲਈ ਆਈ ਸੀ ਤੇ ਵਿਆਹ ਕਰਵਾਉਣ ਦੇ ਪੰਦਰਾਂ ਦਿਨਾਂ ਬਾਅਦ ਵਾਪਸ ਕੈਨੇਡਾ ਚਲੀ ਗਈ ਤੇ ਉੱਥੇ ਜਾ ਕੇ ਉਸਨੇ ਗੁੰਮਰਾਹ ਕਰਨਾ ਸ਼ੁਰੂ ਕਰ ਦਿੱਤਾ ਤੇ ਆਖਿਰ ਉਸਨੇ ਕੋਰੀ ਨਾਂਹ ਕਰ ਦਿੱਤੀ ਹੈ ਕਿ ਉਸਨੇ ਉਸਨੂੰ ਬੁਲਾਉਣਾ ਹੀ ਨਹੀਂ ਹੈ।
ਤਾਂ ਆਪਾਂ ਕੁੜੀ ਨੇ ਆਇਲਸ ਕੀਤੀ ਹੋਈ ਸੀਗੀ ਅਤੇ ਉਸ ਤੋਂ ਬਾਅਦ ਆਪਾਂ ਉਹਦੇ ਪੇਪਰ ਅਪਲਾਈ ਕਰਤੇ ਕੈਨੇਡਾ ਦੇ ਅਤੇ ਪੜ੍ਹਾਈ ਸਟੱਡੀ ਵੀਜ਼ਾ ਦੇ, ਅਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ, ਉਹਦਾ ਵੀਜ਼ਾ ਲੱਗਾ।
ਜਿਹੜਾ ਵੀਜ਼ਾ ਲੱਗੇ, ਜਿਹੜਾ ਖਰਚਾ ਉਹ ਕਿਹਨੇ ਕੀਤਾ?
ਖਰਚਾ ਸਾਰਾ ਆਪਾਂ ਕੀਤਾ ਸਰ, ਵਿਦ ਪ੍ਰੂਫ ਆ, ਸਾਰਾ ਕੁਛ ਹੈਗਾ ਆ ਆਪਣੇ ਕੋਲ। ਅਤੇ ਉਹ ਉਹਨੂੰ ਬਾਹਰ ਤੋਰਿਆ, ਉਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ। ਫਿਰ ਮੁੜ ਕੇ ਉਹ ਗਈ ਬਾਹਰ, ਫਿਰ ਮੁੜ ਕੇ ਅਗਲੇ ਸਾਲ ਉਹ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ। ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ, ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ, ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ। ਉਦੋਂ ਕੁ ਸਾਨੂੰ ਪਤਾ ਲੱਗਾ ਸੀਗਾ ਸਰ, ਪਰ ਫਿਰ ਵੀ ਇਹਨਾਂ ਨੇ ਕਰ ਕੁਰ ਕੇ ਬੇਇੱਜ਼ਤੀ ਦੇ ਮਾਰੇ ਉਹਨੂੰ ਕੁੜੀ ਨੂੰ ਫਿਰ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ। ਫਿਰ ਸਤਾਰਾਂ ਨੂੰ ਸਾਡੀ ਮੈਰਿਜ ਡੇਟ ਫਾਈਨਲ ਹੋਈ, ਸਤਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ। ਅਤੇ ਜਦੋਂ ਇਹ ਆਈ ਆ ਮੁੜ ਕੇ ਮੇਰੇ ਕੋਲ ਇਹ ਬਸ ਦਸ ਪੰਦਰਾਂ ਦਿਨ, ਪੰਦਰਾਂ ਕੁ ਦਿਨ ਰਹੀ ਆ ਅਤੇ ਉਸ ਤੋਂ ਬਾਅਦ ਫੇਰ ਚਲ ਗਈ ਆ। ਜਦੋਂ ਫੇਰ ਹੁਣ ਮੈਂ ਵੀ ਆਪਣੇ ਪੇਪਰ ਅਪਲਾਈ ਕਰਨੇ ਸੀਗੇ ਅਗਾਂਹ ਦਾ ਪ੍ਰੋਸੀਜਰ ਸ਼ੁਰੂ ਕਰਨ ਨੂੰ, ਅਤੇ ਮੇਰਾ ਏਜੰਟ ਮੈਨੂੰ ਜਿੱਦਾਂ ਗਾਈਡ ਕਰਦਾ ਸੀ, ਮੈਂ ਉਹਨੂੰ ਦੱਸਦਾ ਸੀ ਵੀ ਆਹ ਇੱਦਾਂ ਹੋਣੀ ਆ, ਆਹ ਪੇਪਰ ਚਾਹੀਦੇ ਆਪਾਂ ਨੂੰ ਹੈ ਨਾ। ਅਤੇ ਮੁੜ ਕੇ ਆਪਾਂ ਸਾਰਾ ਕੁਛ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਇੱਦਾਂ ਕਰਨੀ ਆ, ਆਹ ਕਰਾਉਣਾ ਪੈਣਾ ਹੈ ਨਾ। ਉਹ ਉਹਨੇ ਥੋੜ੍ਹੇ ਦਿਨ ਇੱਦਾਂ ਅਣਦੇਖਾ ਕੀਤਾ ਮੇਰੀ ਗੱਲ ਨੂੰ, ਵੀ ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ 'ਤੇ ਮਿਸਿਜ਼ ਹੈ ਨਾ ਮੈਰਿਡ ਸ਼ੋਅ ਕਰ ਲਾ, ਕਾਲਜ ਪੇਪਰ 'ਤੇ, ਕੈਲਗਰੀ ਕਾਰਡ 'ਤੇ, ਸਾਰਿਆਂ 'ਤੇ ਜਿੰਨੇ ਵੀ ਪੇਪਰ ਆ ਉੱਥੇ ਦੇ। ਅਤੇ ਉਹਨੇ ਮੈਨੂੰ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ, ਉਹਨੇ ਮੈਨੂੰ ਆਖਰਕਾਰ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲਾਈਨਾਂ 'ਚ ਲੱਗ ਹੁੰਦਾ, ਨਾ ਮੇਰੇ ਤੋਂ ਟਾਈਮ ਹੈਗਾ, ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ। ਇਸ ਕਰਕੇ ਉਸ ਤੋਂ ਬਾਅਦ ਉਹਨੇ ਮੈਨੂੰ ਬਲੋਕ ਕਰਤਾ, ਸਾਡੀ ਗੱਲ ਨਹੀਂ ਹੋਈ ਘੱਟੋ ਘੱਟ ਨਹੀਂ ਸੱਤ ਅੱਠ ਮਹੀਨੇ। ਮੈਂ ਉਹਦੇ ਘਰਦਿਆਂ ਨਾਲ ਵੀ ਗੱਲ ਕੀਤੀ, ਬਹੁਤ ਕੁਛ ਟਰਾਈ ਮਾਰੀ। ਉਹ ਉਹਨਾਂ ਦਾ ਕਹਿਣਾ ਇਹ ਆ, ਉਹਦੇ ਮੰਮੀ ਡੈਡੀ ਦਾ, ਉਹਦਾ ਡੈਡੀ ਜਿਹੜਾ ਆ ਉਹਨਾਂ ਨਾਲ ਉਹਦੇ ਨਾਲ ਅਟੈਚ ਆ, ਉਹਦਾ ਪੂਰਾ ਸਾਥ ਦੇਣ ਡਿਆ। ਉਹਦੀ ਵੀ ਸਾਡੇ ਕੋਲ ਪੂਰੀ ਉਹ ਪਈ ਆ, ਰਿਕਾਰਡਿੰਗ ਪਈ ਆ। ਉਹ ਉਹਨੇ ਆਪਣੀ ਕੁੜੀ ਨੂੰ ਕਿਹਾ ਆ ਬਈ ਇਹ ਅਸੀਂ ਨਹੀਂ ਮੁੰਡਾ ਬਾਹਰ ਬੂਰ ਸੱਦਣਾ ਹੈਗਾ, ਉਹਦੇ ਕੋਲ ਆਪਣੇ ਕੋਲ ਪ੍ਰੂਫ ਹੈਗਾ ਆ।
ਲੜਕੇ ਦੇ ਪਿਤਾ ਵੱਲੋਂ ਵੀ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਹਨਾਂ ਵੱਲੋਂ ਸਾਰਾ ਖਰਚਾ ਕਰਕੇ ਕੁੜੀ ਨੂੰ ਕੈਨੇਡਾ ਭੇਜਿਆ ਗਿਆ ਸੀ, ਲੇਕਿਨ ਹੁਣ ਕੁੜੀ ਵੱਲੋਂ ਕੋਰੀ ਨਾਂਹ ਕਰ ਦਿੱਤੀ ਗਈ ਹੈ ਤੇ ਉਹ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ।
ਬੈਠਕ ਉੱਥੇ ਹੋਈ ਆ ਮੇਰੇ ਨਾਲ, ਮੈਰਿਡ ਅਨਮੈਰਿਡ ਦੀ ਗੱਲ ਕਰਨ ਲੱਗ ਪਏ। ਕਹਿੰਦੇ ਸਾਡੀ ਕੁੜੀ ਮੈਰਿਡ ਵਾ। ਫੇਰ ਇਹਦੇ ਮਾਪੇ ਕਹਿਣ ਲੱਗ ਪਏ, ਮੈਂ ਗਿਆ, ਮੈਂ ਕਿਹਾ ਵੀ ਕਹਿੰਦੇ ਵੀ ਅਸੀਂ ਗੱਲ ਕਰਨੀ ਆ ਇੱਥੇ ਵਿਚੋਲੇ ਦੇ ਘਰ ਆ ਗਿਆ। ਕਹਿੰਦੇ ਸਾਡੀ ਉੱਥੇ ਬੇਇੱਜ਼ਤੀ ਆ, ਅਸੀਂ ਉੱਥੇ ਗੱਲ ਨਹੀਂ ਕਰਨੀ। ਅਸੀਂ ਉੱਥੇ ਦੀ ਵੀ ਮੰਗ ਕੀਤੀ ਸੀ ਮੈਂ। ਇਹ ਕਹਿੰਦੇ ਇੱਥੇ ਆ ਜਾ। ਮੈਂ ਫਿਰ ਇਕੱਲੇ ਨੂੰ ਮੈਨੂੰ ਸੱਦ ਲਿਆ ਨਹੀਂ ਘਰ, ਇਕੱਲੇ ਦੇ ਕੀਤੀ। ਉੱਥੇ ਆਪਸ ਵਿੱਚ ਹੀ ਝਗੜ ਪਏ ਇਹ ਤੀਵੀਂ ਆਦਮੀ, ਜਿਹੜੇ ਇਹਦੇ ਸੱਸ ਸਹੁਰਾ ਸੀਗੇ। ਉਹ ਕਹਿੰਦਾ ਵੀ ਮੇਰੀ ਕੁੜੀ ਮੈਰਿਡ ਵਾ, ਉਹ ਕਹਿਣ ਲੱਗ ਪਈ ਮੇਰੀ ਕੁੜੀ ਅਨਮੈਰਿਡ ਵਾ। ਉੱਥੇ ਮੰਗਲਵਾਰ ਮੰਗੀ ਵੀ ਬੈਠਾ ਸੀ, ਇਹ ਇਹ ਸ਼ਾਮ ਦਾ ਪ੍ਰਧਾਨ ਬਣਿਆ ਆ। ਉਹ ਸਾਨੂੰ ਹੁਣ ਧਮਕੀਆਂ ਵੀ ਦੇਣ ਡਿਆ ਵਾ। ਅਸੀਂ ਡਰਦਿਆਂ ਨੇ ਦਰਖਾਸਤ ਦਿੱਤੀ ਹੋਆ। ਹਿਸਾਬ ਕਿਤਾਬ ਬੜਾ ਖਰਾਬ ਹੋਇਆ ਮਰਨੇ ਦਾ। ਮੈਂ ਰਾਤ ਦਿਨ ਇਹਨੂੰ ਬਚਾਉਣ ਡਿਆ ਮਰਨੋਂ, ਕਿਉਂ ਮ- ਮੈਨੂੰ ਡਰ ਵਾ, ਕਿਉਂ ਸਾਨੂੰ ਧਮਕੀਆਂ ਵੀ ਬਹੁਤ ਦੇਤੀਆਂ ਆ ਉੱਥੇ। ਫੇਰ ਇਹਨੇ ਕੀਤਾ ਧਮਕੀ ਇਹ ਦੇ ਰਹੇ ਵਿਚੋਲੇ ਜੀ।
ਧਮਕੀ ਕੌਣ ਦੇ ਰਿਹਾ?
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।